ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਜਿਸ ਤਰ੍ਹਾਂ ਕਿ ਦੋਸਤੋ ਆਪਾਂ ਕੱਲ੍ਹ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਗਰੁੱਪ ਸੀ ਅਤੇ ਗਰੁੱਪ ਡੀ ਦੇ ਉੱਪਰ ਜਿਹੜਾ ਡਿਵੈਲਪਮੈਂਟ ਟੈਕਸ ਕੱਟਿਆ ਜਾਂਦਾ ਹੈ, ਉਹਦੀ ਹੁਣ ਮਾਫੀ ਦੇ ਦਿੱਤੀ ਗਈ ਹੈ, ਠੀਕ ਹੈ ਜੀ। ਸੋ ਜਲਦੀ ਹੀ ਉਹਨੂੰ ਇੰਪਲੀਮੈਂਟ ਕਰ ਦਿੱਤਾ ਜਾਊਗਾ ਅਗਸਤ ਦੇ ਵਿੱਚ ਹੀ। ਪਰ ਉਹਦੇ ਨਾਲ ਹੀ ਦੋਸਤੋ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਸਾਂਝੀ ਕੀਤੀ ਸੀ 6635 ਕੈਂਡੀਡੇਟਸ ਦੀ ਅਤੇ 3704 ਮਾਸਟਰ ਕੇਡਰ ਦੀ। ਉਹ ਖੁਸ਼ਖਬਰੀ ਕੀ ਸੀ ਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪੇ ਫਿਕਸੇਸ਼ਨ ਕੀਤੀ ਗਈ ਸੀ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਜੋ ਕਿ 45,400 ਪਲੱਸ ਉਹਦੇ ਉੱਪਰ ਜਿਹੜਾ ਇੰਕਰੀਮੈਂਟ ਲਾ ਕੇ ਤਕਰੀਬਨ 46,800 ਦੀ ਜਿਹੜੀ ਬੇਸਿਕ ਉਹ ਬਣਾਈ ਗਈ ਸੀ ਮਾਸਟਰ ਕੇਡਰ ਦੀ, ਠੀਕ ਹੈ ਜੀ। ਸੋ ਉਸ ਦੇ ਅਕੋਰਡਿੰਗ ਜਿਹੜੀ ਉਹ ਸੈਲਰੀ ਤਕਰੀਬਨ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਧਿਆਪਕ ਵਰਗ ਹੈ, ਉਹਨਾਂ ਦੇ ਅਕਾਊਂਟ ਵਿੱਚ ਉਹ ਆ ਚੁੱਕੀ ਹੈ। ਅਤੇ ਤੁਸੀਂ ਬਹੁਤ ਸਾਰੇ ਅਧਿਆਪਕ ਜਿਹੜੇ ਕਿਸੇ ਗਰੁੱਪਾਂ ਦੇ ਵਿੱਚ ਜਾਂ ਕਿਸੇ ਯੂਨੀਅਨ ਦੇ ਵਿੱਚ ਜੁੜੇ ਹੋਣਗੇ, ਉਹਨਾਂ ਨੇ ਜਿਹੜਾ ਆਹ ਇੱਕ ਨੋਟੀਫਿਕੇਸ਼ਨ ਵੀ ਦੇਖਿਆ ਹੋਣਾ, ਠੀਕ ਹੈ ਜੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਸਤੋ 64,734 ਜਿਹੜੀ ਉਹ ਸੈਲਰੀ ਇਨ ਹੈਂਡ ਦਿੱਤੀ ਗਈ ਹੈ ਆਫਟਰ ਡਿਡਕਸ਼ਨ। ਤਾਂ ਤਕਰੀਬਨ ਜੇ ਗਰੋਸ ਸੈਲਰੀ ਦੀ ਗੱਲ ਕਰੀਏ ਦੋਸਤੋ, ਤਾਂ ਤਕਰੀਬਨ 70-71 ਹਜ਼ਾਰ ਦੇ ਨੇੜੇ ਤੇੜੇ ਬਣਦੀ ਹੈ। ਇਸ ਦੇ ਪਹਿਲਾਂ ਆਪਾਂ ਚਾਹੇ ਉਹ ETT cadre ਹੈ, ਠੀਕ ਹੈ ਜੀ, ਚਾਹੇ ਮਾਸਟਰ ਕੇਡਰ ਹੈ, ਇਹਨਾਂ ਦੋਨਾਂ ਦੇ ਉੱਪਰ ਹੀ ਆਪਾਂ ਡਿਟੇਲ 'ਚ ਵੀਡੀਓ ਬਣਾ ਚੁੱਕੇ ਹਾਂ ਕਿ ਜਿਹੜੀ ਹੈਗੀ ਪ੍ਰੋਬੇਸ਼ਨ ਤੋਂ ਬਾਅਦ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ 6635 ਅਤੇ 3704 ਮਾਸਟਰ ਕੇਡਰ ਦੀ ਸੈਲਰੀ ਕਿੰਨੀ ਬਣੂਗੀ, ਕਿੰਨੀ ਡਿਡਕਸ਼ਨ ਹੋਊਗੀ ਅਤੇ ਕਿੰਨੀ ਜਿਹੜੀ ਉਹ ਇਨ ਹੈਂਡ ਭਾਵ ਤੁਹਾਡੀ ਨੈਟ ਸੈਲਰੀ ਅਕਾਊਂਟ ਵਿੱਚ ਆਊਗੀ। ਸੋ ਉਹਦਾ ਪਹਿਲਾ ਸਬੂਤ ਤੁਸੀਂ ਦੇਖ ਸਕਦੇ ਹੋ ਕਿ 64,734 ਜਿਹੜੀ ਸੈਲਰੀ ਉਹ ਅਧਿਆਪਕ ਵਰਗ ਦੇ ਆ ਚੁੱਕੀ ਹੈ। ਸੋ ਬੜੀ ਦੋਵਾਂ ਹੀ, ਚਾਹੇ ਮਾਸਟਰ ਕੇਡਰ ਚਾਹੇ ETT cadre ਲਈ ਖੁਸ਼ਖਬਰੀ ਵਾਲੀ ਗੱਲ ਹੈ, ਠੀਕ ਹੈ ਜੀ। ਸੋ 6635 ਦਾ ਜ਼ਿਕਰ ਆਪਾਂ ਕੱਲ੍ਹ ਕਰ ਦਿੱਤਾ ਸੀ। ਸੋ ਅੱਜ ਆਪਾਂ ਵਿਦ ਸਬੂਤ ਜਿਹੜੀ ਉਹ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। 3704 ਦੇ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਉਹ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ 46,800 ਬੇਸਿਕ ਦੇ ਨਾਲ ਜਿਹੜੀ ਸੈਲਰੀ ਅਕਾਊਂਟ ਵਿੱਚ ਆ ਚੁੱਕੀ ਹੈ। ਦੂਸਰਾ ਦੋਸਤੋ ਇਹ ਹੈ 6635, ਠੀਕ ਹੈ ਜੀ। ਸੋ 6635 ਕੈਂਡੀਡੇਟਸ ਦੇ ਵਿੱਚ ਕਈ ਭੈਣ ਭਰਾ ਕਹਿੰਦੇ ਸੀ ਵੀ ਸਰ ਸਾਨੂੰ ਵੀ ਦੱਸਿਆ ਜਾਵੇ ਵੀ ਕਿਸ ਕੇਸ ਦੇ ਵਿੱਚ ਆਈ ਹੈ। ਪਹਿਲੇ ਕੇਸ ਨੇ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, 6635 ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੁਖਚੈਨ ਸਿੰਘ ਕੇਸ ਵਿੱਚ ਪਹਿਲੀ ਸੈਲਰੀ ਪੰਜਾਬ ਪੇ ਸਕੇਲ ਦੇ ਨਾਲ ਜਿਹੜੀ ਉਹ ਆ ਚੁੱਕੀ ਹੈ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਬਾਕੀ ਕੇਸਾਂ ਨੂੰ ਵੀ ਜਲਦੀ ਤੋਂ ਜਲਦੀ ਸਾਡੇ ਆਧਾਰ 'ਤੇ ਪੰਜਾਬ ਵਿੱਚ ਤਨਖਾਹ ਬਣ ਕੇ ਆ ਜਾਏ, ਠੀਕ ਹੈ ਜੀ। ਸੋ ਵੈਸੇ ਵੀ ਤੁਹਾਨੂੰ ਦੋਸਤਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਥੋੜ੍ਹਾ ਜਿਹਾ ਧੀਰਜ ਬਣਾ ਕੇ ਰੱਖੋ, ਕਾਹਲੀ ਨਾ ਕਰੋ, ਠੀਕ ਹੈ ਜੀ, ਕਿਉਂਕਿ ਜਿੰਨੇ ਕੇਸ ਨੇ ਦੇਖੋ ਉਹਨਾਂ ਕੇਸਾਂ ਦੇ ਉੱਪਰ ਸਭ ਦੇ ਉੱਪਰ ਨਿਪਟਾਰਾ ਹੋਊਗਾ, ਠੀਕ ਹੈ ਜੀ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੀ ਉਹਨਾਂ ਦੀ ਬਣਦੀ ਸੈਲਰੀ ਹੈ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਉਹ ਮਿਲੂਗੀ, ਠੀਕ ਹੈ ਜੀ।
ਸੋ ਇਸ ਤੋਂ ਬਾਅਦ ਆਪਾਂ ਰੁਖ ਕਰਦੇ ਹਾਂ ਦੋਸਤੋ ਆਪਣੀ ਅੱਜ ਦੀ ਦੂਸਰੀ ਵੀਡੀਓ ਦਾ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਸਿੱਖਿਆ ਦਫ਼ਤਰ ਦਾ ਤਨਖਾਹ ਖਾਤਾ ਤੇ ਸਕੂਲ ਦੀ ਜਾਇਦਾਦ ਨੱਥੀ। ਇਹ ਦੋਸਤੋ ਇੱਕ ਪੱਤਰ ਸਕੂਲ ਦੀ ਜਾਇਦਾਦ ਨੂੰ ਜ਼ਬਤ ਕਰਨ ਲਈ ਕਿਹਾ ਗਿਆ ਸੀ। ਅਸਲ ਵਿੱਚ ਇਹ ਇੱਕ ਕੇਸ ਹੈ ਜੀ ਜਿਹਦੇ ਵਿੱਚ ਕਿਸੇ ਸਰਕਾਰੀ ਕਰਮਚਾਰੀ ਦਾ ਬਕਾਇਆ ਜਿਹੜਾ ਬਣਦਾ ਸੀ ਦੋਸਤੋ, ਇਹਦੇ ਵਿੱਚ ਆਪਾਂ ਮੋਟਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੱਕ ਸਾਬਕਾ ਕਰਮਚਾਰੀ ਰਜੇਸ਼ ਕੁਮਾਰ ਦੇ ਬਕਾਏ ਨਾ ਦੇਣ ਦੇ ਮਾਮਲੇ ਵਿੱਚ ਇਹ ਕਿਹਾ ਗਿਆ ਕਿ ਉਸ ਤੋਂ ਬਾਅਦ ਜਿਹੜਾ ਹੈ ਕੋਰਟ ਨੇ ਹੁਕਮ ਕਰ ਦਿੱਤਾ ਕਿ ਉਹਦੀ ਜਿਹੜੀ ਸਕੂਲ ਦੀ ਜਾਇਦਾਦ ਹੈ ਉਹਨੂੰ ਜ਼ਬਤ ਕਰਕੇ ਜਾਂ ਉਹਨੂੰ ਕਿਸੇ ਤਰ੍ਹਾਂ ਦਾ ਮਤਲਬ ਪੈਸਾ ਬਣਾ ਕੇ ਉਸ ਦੀ ਭਰਪਾਈ ਕੀਤੀ ਜਾਣੀ ਹੈ, ਠੀਕ ਹੈ ਜੀ। ਤਾਂ ਇਹ ਇਸ ਕਰਕੇ ਵਿਭਾਗ ਨੂੰ ਜਾਂ ਉਹਨਾਂ ਕਲਰਕ, ਵੈਸੇ ਤਾਂ ਤੁਹਾਡਾ ਜਲਦੀ ਹੀ ਮਸਲਾ ਹੱਲ ਹੋ ਜਾਣਾ, ਇਹ ਤੁਹਾਨੂੰ ਦਿਖਾਉਣ ਦੀ ਵੀ ਲੋੜ ਨਹੀਂ। ਇਹ ਸਿਰਫ ਤੁਹਾਨੂੰ ਵੈਸੇ ਜਾਣਕਾਰੀ ਹਿੱਤ ਦੱਸਿਆ ਗਿਆ ਹੈ ਕਿ ਹਾਈ ਕੋਰਟ ਲਾ ਲਓ ਜਾਂ ਜਿਵੇਂ ਕਹਿ ਦਈਏ ਵੀ ਵਿਭਾਗ ਵੀ ਤੁਹਾਡੇ ਹੱਕਾਂ ਪ੍ਰਤੀ ਤੁਹਾਡੇ ਨਾਲ ਖੜ੍ਹਾ ਹੈ, ਠੀਕ ਹੈ ਜੀ। ਜੇਕਰ ਕਿਤੇ ਵੀ ਤੁਹਾਡੇ ਨਾਲ ਕੋਈ ਧੱਕਾਸ਼ਾਹੀ ਹੋ ਰਹੀ ਹੈ, ਕਿਤੇ ਤੁਹਾਨੂੰ ਕੋਈ ਉਹਦੇ ਉੱਪਰ ਮਤਲਬ ਜਾਂ ਤੁਹਾਡੇ ਤੋਂ ਕੁਛ ਮੰਗਿਆ ਜਾ ਰਿਹਾ ਹੈ ਜਾਂ ਤੁਹਾਡੇ ਨਾਲ ਬਕਾਇਆ ਨਹੀਂ ਬਣਾਇਆ ਜਾ ਰਿਹਾ, ਕਿਸੇ ਵੀ ਤਰ੍ਹਾਂ ਦਾ ਕੋਈ ਬਕਾਇਆ ਜਿਹੜਾ ਤੁਹਾਨੂੰ ਨਹੀਂ ਦਿੱਤਾ ਜਾ ਰਿਹਾ, ਤਾਂ ਇਸ ਤਰ੍ਹਾਂ ਦੇ ਕੇਸਿਸ ਦਿਖਾ ਦਿੱਤੇ ਜਾਂਦੇ ਹੈ ਬਹੁਤ ਸਾਰੇ ਵੀ ਸਰ ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਠੀਕ ਹੈ। ਅਸਲ ਵਿੱਚ ਲਿਖਤੀ ਤੋਂ ਬਿਨਾਂ ਤੁਸੀਂ ਦੋਸਤੋ ਕੁਛ ਨਹੀਂ ਕਰ ਸਕਦੇ। ਜੇਕਰ ਤੁਹਾਡਾ ਕਰਮਚਾਰੀ ਕੋਈ ਕੁਛ ਨਹੀਂ ਕਰਦਾ, ਤੁਹਾਡੇ ਨਾਲ ਕੋਈ ਧੱਕੇਸ਼ਾਹੀ ਕਰਦਾ, ਤੁਹਾਨੂੰ ਕੋਈ ਬੋਲਦਾ, ਤਾਂ ਉਹਦੇ ਤੋਂ ਲਿਖਤੀ ਰੂਪ ਵਿੱਚ ਲੈ ਲਓ ਵੀ ਸਾਨੂੰ ਲਿਖ ਕੇ ਦੇ ਦਿਓ ਜੀ, ਅਸੀਂ ਆਹ ਕੰਮ ਨਹੀਂ ਕਰਨਾ, ਅਤੇ ਉਸ ਤੋਂ ਬਾਅਦ ਅਗਰ ਅਸੀਂ ਜਾਣੀਏ ਜਾਂ ਸਾਡਾ ਕੰਮ ਜਾਣੀਏ, ਠੀਕ ਹੈ ਜੀ। ਸੋ ਆਪਾਂ ਵੈਸੇ ਮਾਫ ਕਰਨਾ, ਆਪਾਂ ਇੰਨੀ ਵਾਇਲੇਸ਼ਨ ਨਹੀਂ ਕਰਨੀ, ਠੀਕ ਹੈ ਜੀ। ਸੋ ਉਹਨੂੰ ਬੜੇ ਪਿਆਰ ਨਾਲ ਕਹੋ ਵੀ ਦੇਖੋ ਭਰਾ ਜੀ, ਸਾਡੇ ਸਾਰੇ ਬਾਕੀ ਦੇ ਜਿਹੜੇ ਭੈਣ ਭਰਾ ਹੈਗੇ ਆ ਉਹਨਾਂ ਦੀ ਸੈਲਰੀ ਬਣ ਚੁੱਕੀ ਹੈ, ਸੋ ਇਸ ਬੇਸ ਦੇ ਉੱਪਰ ਬਣੀ ਹੈ ਅਤੇ ਕਿਰਪਾ ਕਰਕੇ ਸਾਡੀ ਵੀ ਬਣਾ ਦਿੱਤੀ ਜਾਵੇ, ਠੀਕ ਹੈ ਜੀ। ਉਹ ਬਾਅਦ ਦੀਆਂ ਗੱਲਾਂ ਨੇ, ਜੇਕਰ ਉਹ ਨਹੀਂ ਕਰਦਾ ਤਾਂ ਤੁਸੀਂ ਆਪਣੇ ਯੂਨੀਅਨ ਸਾਥੀਆਂ ਦੇ ਨਾਲ ਦੇਖੋ, ਉਹਨਾਂ ਨੇ ਵਾਰ-ਵਾਰ ਇਹੀ ਗੱਲ ਕਹੀ ਹੈ ਕਿ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪਰ ਦੋਸਤੋ 15 ਅਗਸਤ ਤੱਕ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, 15 ਅਗਸਤ ਤੱਕ ਤੁਸੀਂ ਵੇਟ ਕਰ ਲਓ। ਜਿਹੜੇ ਵੀ ਭੈਣ ਭਰਾ ਨੇ ਜਿਹੜੇ ਸੈਲਰੀ ਅਜੇ ਨਹੀਂ ਬਣੀ, ਠੀਕ ਹੈ ਜੀ, ਚਾਹੇ ਉਹ ਮਾਸਟਰ ਕੇਡਰ ਦੇ ਨੇ ਚਾਹੇ ETT ਦੇ ਨੇ, ਜਦੋਂ ਸੈਲਰੀ ਤਕਰੀਬਨ 15 ਅਗਸਤ ਤੱਕ ਸਾਰਿਆਂ ਦੇ ਜਿਹੜੇ ਕੇਸ ਆ ਉਹ ਕਲੀਅਰ ਹੋ ਜਾਣਗੇ। ਮੈਨੂੰ ਤਾਂ ਲੱਗਦਾ ਵੀ ਸ਼ਾਇਦ ਹਫ਼ਤੇ ਦੇ ਵਿੱਚ ਵਿੱਚ ਹੀ, ਠੀਕ ਹੈ, ਹਫ਼ਤੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦੀ, ਚਾਹੇ ਮਾਸਟਰ ਕੇਡਰ ਨੇ ਚਾਹੇ ETT cadre, ਜਿਹੜੇ ਬਾਕੀ ਰਹਿ ਗਏ, ਠੀਕ ਹੈ ਜੀ, ਜਿਨ੍ਹਾਂ ਦਾ ਕੇਸਾਂ ਦੀ ਸੁਣਵਾਈ ਹੋ ਚੁੱਕੀ ਹੈ, ਜਿਨ੍ਹਾਂ ਦੀ ਸੈਲਰੀ ਵੀ ਆ ਚੁੱਕੀ ਹੈ, ਚਾਹੇ ਮਾਸਟਰ ਕੇਡਰ ਵਾਲੇ ਤਿੰਨੇ ਕੇਸ ਨੇ, ਚਾਹੇ ETT cadre ਦਾ ਜਿਹੜਾ ਸੁਖਚੈਨ ਸਿੰਘ ਕੇਸ ਵਾਲਾ, ਉਹਨੇ ਸਾਰੇ ਭੈਣ ਭਰਾਵਾਂ ਦੀਆਂ ਜਿਹੜੀਆਂ ਸੈਲਰੀਆਂ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਭਾਵ 8 ਅਗਸਤ ਤੱਕ ਤਕਰੀਬਨ ਸ਼ਾਇਦ ਬਣ ਜਾਣਗੀਆਂ, ਠੀਕ ਹੈ ਜੀ। ਕਿਉਂਕਿ ਜਦੋਂ ਦਾ ਕੱਲ੍ਹ ਵਿਭਾਗ ਦੇ ਵਿੱਚ ਇਹ ਪੱਤਰ ਘੁੰਮ ਰਿਹਾ ਕਿ ਬਾਕੀ ਜ਼ਿਲ੍ਹਿਆਂ ਵੱਲੋਂ ਤਨਖਾਹ ਬਣਾ ਦਿੱਤੀ ਗਈ ਹੈ, ਸੋ ਉਦੋਂ ਤੋਂ ਹੀ ਜਿਹੜਾ ਪ੍ਰੋਸੈਸ ਜਲਦੀ ਦੇ ਵਿੱਚ ਸ਼ੁਰੂ ਹੋ ਚੁੱਕਿਆ, ਠੀਕ ਹੈ ਜੀ। ਸੋ ਇਹ ਸੀ ਦੋਸਤੋ ਜਾਣਕਾਰੀ। ਆਪਾਂ ਵੈਸੇ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਸੀ ਕਿ ਤਕਰੀਬਨ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਹੀ ਸਾਰਾ ਕੁਛ ਹੋਣਾ ਹੈ। ਸੋ ਦੂਸਰੀ ਰਹੀ ਦੋਸਤੋ ਬਦਲੀਆਂ ਦੀ ਗੱਲ। ਬਦਲੀਆਂ ਦਾ ਜਿਸ ਤਰ੍ਹਾਂ ਕਿ ਤੁਸੀਂ ਭੈਣ ਭਰਾਵਾਂ ਨੇ ਦੇਖ ਹੀ ਲਿੱਤਾ ਹੈ, ਕਿਉਂਕਿ ਕਮੈਂਟ ਕੁਛ ਆਏ ਸੀ ਕਿ ਸਰ ਬਦਲੀਆਂ ਬਾਰੇ ਵੀ ਦੱਸੋ। ਸੋ ਬਦਲੀਆਂ ਦਾ ਦੋਸਤੋ ਇੱਕ ਨਵੀਂ ਸਰਦਰਦੀ ਹੋਰ ਤੁਹਾਡੇ ਭੈਣ ਭਰਾਵਾਂ ਲਈ ਖੜ੍ਹੀ ਹੋ ਗਈ ਹੈ, ਕਿਉਂਕਿ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸ ਚੁੱਕੇ ਸੀ ਕਿ ਅਗਸਤ ਮਹੀਨੇ 'ਚ ਪੋਰਟਲ ਦੁਬਾਰਾ ਰੀਓਪਨ ਹੋਊਗਾ। ਸੋ ਉਹੀ ਗੱਲ ਹੋਈ ਹੈ ਜਿਹਦਾ ਡਰ ਸੀ।
ਵਿਭਾਗ ਵੱਲੋਂ ਜਦੋਂ ਦਾ ਡਾਟਾ ਭਰਵਾਉਣਾ ਸੀ, ਉਹ ਤਾਂ ਸਿਰਫ 3 ਤੋਂ 4 ਦਿਨ ਦਿੱਤੇ ਗਏ, ਠੀਕ ਹੈ ਜੀ। ਜਦੋਂ ਹੁਣ ਸਾਰਾ ਡਾਟਾ ਭਰਿਆ ਵੀ ਗਿਆ, ਤਕਰੀਬਨ ਕੁਛ ਕੁ ਕੈਂਡੀਡੇਟਸ ਹੋਣਗੇ ਜਿਹੜੇ ਰਹਿ ਗਏ ਹੋਣਗੇ, ਹੁਣ ਉਹਨਾਂ ਨੂੰ ਤਕਰੀਬਨ 20 ਦਿਨਾਂ ਦਾ ਟਾਈਮ ਦੇ ਦਿੱਤਾ ਗਿਆ। ਦੇਖੋ ਵਿਭਾਗ ਦੇ ਕੰਮ, ਠੀਕ ਹੈ ਜੀ। ਸੋ ਇਸ ਦੇ ਉੱਪਰ ਡਿਟੇਲ ਵੀਡੀਓ ਆਪਾਂ ਨਹੀਂ ਬਣਾ ਰਹੇ, ਠੀਕ ਹੈ ਜੀ। ਸਿਰਫ ਇਹੀ ਡਿਟੇਲ ਵੀਡੀਓ ਸੀ ਆਪਣੀ ਕਿ 20 ਅਗਸਤ ਤੱਕ ਜਿਹੜਾ ਬਦਲੀਆਂ ਦਾ ਪੋਰਟਲ ਉਹ ਰੀਓਪਨ ਕਰ ਦਿੱਤਾ ਗਿਆ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਰਹਿ ਗਏ ਕਿਸੇ ਕਾਰਨ ਜਾਂ ਜੁਲਾਈ ਦੇ ਬਾਅਦ ਦੇ ਵਿੱਚ ਉਹਨਾਂ ਦਾ ਪ੍ਰੋਬੇਸ਼ਨ ਕਲੀਅਰ ਹੋਇਆ, ਠੀਕ ਹੈ ਜੀ, ਉਹ ਇਸ ਨੂੰ ਵਿੱਚ ਆਪਣਾ ਅਪਲਾਈ ਕਰ ਸਕਦੇ ਆ। 20 ਅਗਸਤ ਤੱਕ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਜਾਣਕਾਰੀ ਬਿਲਕੁਲ ਸਟੀਕ ਤੇ ਸਹੀ ਹੁੰਦੀ ਹੈ, ਕਿਰਪਾ ਕਰਕੇ ਕਮੈਂਟ ਕਰਕੇ ਦੱਸ ਜ਼ਰੂਰ ਦਿਆ ਕਰੋ, ਕਿਉਂਕਿ ਜਦੋਂ ਤੁਹਾਡਾ ਕਮੈਂਟ ਪੜ੍ਹਦੇ ਹਾਂ ਤਾਂ ਦੋਸਤੋ ਬਹੁਤ ਹੌਸਲਾ ਹੁੰਦਾ ਹੈ। ਕੁਛ ਕੁ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਸਰ, ਤੁਹਾਡੇ ਵੱਲੋਂ ਦਿੱਤੀ ਜਾਣਕਾਰੀ ਤਕਰੀਬਨ ਜਿਵੇਂ ਕਹਿੰਦੇ ਵੀ 90 ਤੋਂ 100% ਤੱਕ, ਜੇ ਆਪਾਂ ਚਲੋ 100% ਨਹੀਂ ਕਹਿ ਸਕਦੇ ਦੋਸਤੋ, 90% ਤੱਕ ਜਿਹੜੀ ਸਹੀ ਹੁੰਦੀ ਹੈ, ਠੀਕ ਹੈ ਜੀ। ਵਿੱਚ ਤਾਂ ਬਹੁਤ ਜਿਹੜੀ ਹੈ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਤਕਰੀਬਨ ਤਕਰੀਬਨ ਦੋਸਤੋ ਦੇਖੋ ਤੱਥਾਂ ਤੇ ਆਧਾਰ ਤੇ ਹੁੰਦੀ ਹੈ। ਆਪਾਂ ਆਪਦੇ ਵੱਲੋਂ ਕੁਛ ਵੀ ਛੱਡਦੇ ਨਹੀਂ, ਕਿਉਂਕਿ ਜਿੰਨਾ ਚਿਰ ਆਪਣੇ ਕੋਲ ਕੋਈ ਨੋਟਸ ਜਾਂ ਕੋਈ ਆਪਣੇ ਕੋਲੇ ਫੋਰਵਰਡਿੰਗ ਨਹੀਂ ਆਉਂਦੀ, ਓਨਾ ਟਾਈਮ ਆਪਾਂ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਅਪਲੋਡ ਕਰਦੇ ਨਹੀਂ, ਕਿਉਂਕਿ ਠੀਕ ਹੈ ਜੀ, ਜਿਵੇਂ ਪੰਜਾਬੀ ਦੇ ਵਿੱਚ ਕਹਿਣਾ, ਆਪਣੇ ਕਿਹੜਾ ਤਖਤੇ 'ਚ ਹੱਥ ਆਇਆ ਵੀ ਜਿਹੜਾ ਆਪਾਂ ਤੁਹਾਨੂੰ ਐਵੇਂ ਹਵਾ 'ਚ ਗੱਲਾਂ ਛੱਡੀ ਜਾਈਏ, ਠੀਕ ਹੈ ਜੀ। ਸੋ ਆਪਾਂ ਨਹੀਂ ਚਾਹੁੰਦੇ ਕਿ ਆਪਣੀ ਵੀਡੀਓ ਤੋਂ ਕੋਈ ਭੈਣ ਭਰਾ ਗੁੰਮਰਾਹ ਹੋਵੇ। ਸੋ ਜਿੰਨੀ ਕੁ ਜਾਣਕਾਰੀ ਹੁੰਦੀ ਹੈ, ਉਹ ਆਪਾਂ ਕੋਲ ਸਹੀ ਲੈ ਕੇ ਆਉਣੇ ਆ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣਾ ਕਮੈਂਟ ਕਰਕੇ ਆਪਣੇ ਵਿਚਾਰ, ਆਪਣੀ ਰਾਏ ਜ਼ਰੂਰ ਦੇ ਦਿਆ ਕਰੋ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।